ਦਾਸ ਜਿੱਥੇ ਵੀ ਕਿਤੇ ਜਾਂਦਾ ਹੈ ਤੇ ਰੱਬ ਦੀ ਪਿਆਰੀ ਸੰਗਤ ਇਹੀ ਪੁੱਛਦੀ ਹੈ, ਸਵਾਲ ਕਰਦੀ ਹੈ ਵੀ ਭਾਈ ਸਾਹਿਬ ਜੀ, Amrit Vele ਉੱਠ ਕੇ ਬਾਣੀ ਪੜ੍ਹਨ ਦਾ ਕੀ ਲਾਭ ਹੈ? ਕੀ ਸਾਨੂੰ Amrit Vele ਉੱਠ ਕੇ ਬਾਣੀ ਪੜ੍ਹਨੀ ਚਾਹੀਦੀ ਹੈ ਜਾਂ ਸਾਨੂੰ ਇਸ਼ਨਾਨ ਕਰਨਾ ਚਾਹੀਦਾ ਹੈ, ਜਾਂ ਸਾਨੂੰ ਧਰਤੀ ਤੇ ਆਸਣ ਲਾ ਕੇ ਬਾਣੀ ਪੜ੍ਹਨੀ ਪੈਣੀ ਹੈ, ਜਾਂ ਸਾਨੂੰ ਤੁਰ ਫਿਰ ਕੇ ਬਾਣੀ ਪੜ੍ਹ ਸਕਦੇ ਹਾਂ, ਸਿਮਰਨ ਕਰ ਸਕਦੇ ਹਾਂ? ਪਰ ਮੈਂ ਇੱਥੇ ਇੱਕ ਨੁਕਤਾ ਆਪ ਜੀ ਨੂੰ ਇਹੀ ਸਮਝਾਵਾਂਗਾ, ਤਾਂ ਸਮਝਣ ਦੀ ਕੋਸ਼ਿਸ਼ ਕਰਿਓ ਥੋੜ੍ਹੀ ਜਿਹੀ। ਨੰਬਰ 1, ਅਸਲ ਦੇ ਵਿੱਚ ਜਦੋਂ ਅਸੀਂ Amrit Vele ਉੱਠਦੇ ਹਾਂ ਨਾ ਜੀ, 2 ਤੋਂ 4 ਜਦੋਂ ਅਸੀਂ ਉੱਠਾਂਗੇ, ਤੇ ਇਹ ਜਿਹੜੀ ਬੇਨਤੀ ਹੈ ਧਿਆਨ ਦੇ ਨਾਲ ਬਿਲਕੁਲ ਇਕਾਗਰਤਾ ਬਣਾ ਕੇ ਤੁਸੀਂ ਸੁਣਨੀ ਹੈ। ਇਹ ਨਹੀਂ ਵੀ ਅੱਧ ਵਿਚਾਲੋਂ ਆਪਾਂ ਉੱਠ ਕੇ ਚਲੇ ਜਾਈਏ ਜਾਂ ਆਪਾਂ ਅੱਧ ਵਿਚਾਲੋਂ ਇਹ ਗੱਲ ਨੂੰ ਛੱਡ ਦਈਏ, ਫਿਰ ਉਹ ਰਸ ਨਹੀਂ ਬਣਦਾ, ਉਹ ਚੀਜ਼ ਭੰਗਤਾ ਵਿੱਚ ਆ ਜਾਂਦੀ ਹੈ। ਹੁਣ ਧਿਆਨ ਦੇਣਾ, ਸੁਣਿਓ। ਅਸੀਂ ਜਦੋਂ ਵੀ Amrit Vele ਉੱਠਣਾ ਹੈ, 2 ਤੋਂ 4 ਉੱਠ ਕੇ ਅਸੀਂ ਆਪਣੇ ਬਿਸਤਰੇ ਤੇ, ਚਾਹੇ ਅਸੀਂ ਬੈੱਡ ਤੇ ਆਰਾਮ ਕਰਦੇ ਹਾਂ, ਚਾਹੇ ਅਸੀਂ ਭੁੰਜੇ ਆਰਾਮ ਕਰਦੇ ਹਾਂ ਤੇ ਚਾਹੇ ਅਸੀਂ ਮੰਜੇ ਤੇ ਆਰਾਮ ਕਰਦੇ ਹਾਂ। ਜਦੋਂ ਤੁਸੀਂ ਸਵੇਰੇ ਉੱਠਣਾ ਹੈ, ਉੱਠ ਕੇ ਤੁਸੀਂ ਚੌਂਕੜਾ ਆਪਣੇ ਮੰਜੇ ਤੇ, ਆਪਣੇ ਬਿਸਤਰੇ ਤੇ ਲਾ ਲੈਣਾ, ਆਪਣੇ ਨੇਤਰ ਕਰ ਲੈਣੇ ਬੰਦ। ਲਾਈਟ ਦਾ ਪ੍ਰਬੰਧ ਵੀ ਨਹੀਂ ਕਰਨਾਗਾ, ਦੀਵੇ ਦਾ ਪ੍ਰਬੰਧ ਵੀ ਨਹੀਂ ਕਰਨਾ, ਮੋਮਬੱਤੀ ਦਾ ਪ੍ਰਬੰਧ ਵੀ ਨਹੀਂ ਕਰਨਾ। ਧਿਆਨ ਦੇਣਾ, ਜਦੋਂ ਅਸੀਂ ਸਵੇਰੇ ਉੱਠਾਂਗੇ ਤੇ ਆਸਣ ਲਾਵਾਂਗੇ, ਨੇਤਰ ਬੰਦ ਕਰਕੇ ਨਾ ਤੁਸੀਂ 15 ਜਾਂ 20 ਮਿੰਟ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਹਿਰਦੇ ਦੇ ਵਿੱਚ ਲਿਆ ਕੇ ਬਿਠਾਉਣਾ ਹੈ, ਆਪਣੇ ਹਿਰਦੇ ਵਿੱਚ। ਤੇ ਸੱਚੀ ਗੱਲ ਇਹ ਹੈ ਸੰਗਤ ਜੀ, ਗੁਰੂ ਪਿਆਰਿਓ, ਭਾਗਾਂ ਵਾਲਿਓ, ਜਦੋਂ ਤੁਸੀਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਹਿਰਦੇ ਦੀ ਸੇਜ ਤੇ ਲਿਆ ਕੇ ਬਿਠਾਇਆ ਨਾ, ਇੱਕ ਤੁਹਾਨੂੰ ਪ੍ਰਕਾਸ਼ ਵੀ ਦਿਸੇਗਾ, ਤੁਹਾਡੇ ਤੇ ਰਹਿਮਤ ਵੀ ਉਹ ਉੱਠੇਗੀ। ਜਿਵੇਂ ਅਸਮਾਨ ਤੋਂ ਵਰਖਾ ਹੁੰਦੀ ਹੈ, ਬੂੰਦਾਬਾਂਦੀ ਹੁੰਦੀ ਹੈ, ਮੀਂਹ ਪੈਂਦਾ, ਇਸੇ ਤਰੀਕੇ ਨਾਲ ਤੁਹਾਡੇ ਹਿਰਦੇ ਵਿੱਚੋਂ ਵੀ ਰਹਿਮਤ ਦਾ, ਉਹਦੀ ਬਖਸ਼ਿਸ਼ ਦਾ, ਉਹਦੀ ਕਿਰਪਾ ਦਾ ਮੀਂਹ ਵਰੇਗਾ। ਮੀਂਹ ਐਡੀ ਬਖਸ਼ਿਸ਼ ਹੋਵੇਗੀ ਮਹਾਨ, ਬੰਦਾ ਜਾਣ ਹੀ ਨਹੀਂ ਸਕਦਾ। ਤੇ ਜਦੋਂ ਤੁਸੀਂ ਸਿਮਰਨ ਕਰਨਾ ਹੈ, ਉਦੋਂ ਬਿਲਕੁਲ ਥੋੜ੍ਹਾ ਥੋੜ੍ਹਾ ਪਿਆਰ ਦੇ ਨਾਲ ਤੁਸੀਂ ਬੋਲਣਾ ਇਸ ਤਰੀਕੇ ਨਾਲ, ਵਾਹਿਗੁਰੂ ਵਾਹਿਗੁਰੂ। ਤੇ ਜਿਹੜੀ ਸੰਗਤ ਮੂਲ ਮੰਤਰ ਕਰਨਾ ਚਾਹੁੰਦੀ ਹੈ, ਪੜ੍ਹਨਾ ਚਾਹੁੰਦੀ ਹੈ, ਉਹ ਸੰਗਤ ਨੂੰ ਵੀ ਬੇਨਤੀ ਹੈ, ਕਿਵੇਂ ਪੜ੍ਹਨਾ ਹੈ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਇਸ ਤਰੀਕੇ ਨਾਲ ਇਹ ਨਾਨਕ ਹੋਸੀ ਭੀ ਸੱਚ ਤੱਕ ਪੜ੍ਹਨਾ, ਜਪ ਤੋਂ ਅੱਗੇ। ਤੇ ਜਿਹੜੀਆਂ ਸੰਗਤਾਂ ਬਾਣੀ ਪੜ੍ਹਨ ਜਾਣਦੀਆਂ, ਜਿਨ੍ਹਾਂ ਨੂੰ ਪੰਜਾਬੀ ਆਉਂਦੀ ਹੈ, ਉਹ ਜਪਜੀ ਸਾਹਿਬ ਦਾ ਪਾਠ ਪੜ੍ਹਨ।
ਹੁਣ ਜਾਂ ਤਾਂ ਸਿਮਰਨ ਤੁਸੀਂ 15-20 ਮਿੰਟ ਕਰ ਲਿਓ, ਜਾਂ ਤੁਸੀਂ ਮੂਲ ਮੰਤਰ 15 ਮਿੰਟ ਕਰ ਲਿਓ, ਜਾਂ ਤੁਸੀਂ ਜਪਜੀ ਸਾਹਿਬ ਦਾ ਪਾਠ ਪੜ੍ਹ ਲਿਓ। ਜਦੋਂ ਤੁਹਾਡੇ 15-20 ਮਿੰਟ ਹੋ ਗਏ, ਉਸ ਤੋਂ ਬਾਅਦ ਤੁਸੀਂ ਚੌਂਕੜੇ ਨੂੰ ਪਾਸੇ ਕਰਨਾ ਹੈ। ਚੌਂਕੜਾ ਪਾਸੇ ਕਰਕੇ ਤੁਸੀਂ ਆਪਣਾ ਇੱਕ ਪੈਰ ਮੰਜੇ ਤੋਂ ਥੱਲੇ ਉਤਾਰਨਾ ਹੈ ਤੇ ਜਦੋਂ ਤੁਸੀਂ ਆਪਣੇ ਦੋਵੇਂ ਪੈਰ ਉਤਾਰ ਕੇ ਬਿਲਕੁਲ ਖੜੇ ਹੋ ਕੇ, ਸਾਵਧਾਨ ਹੋ ਕੇ ਤੁਸੀਂ ਆਪਣੇ ਮੰਜੇ ਤੋਂ, ਆਪਣੇ ਬਿਸਤਰੇ ਤੋਂ ਉੱਠ ਕੇ ਜਾਓਗੇ ਨਾ, ਤੁਰੋਗੇ, ਤੁਹਾਨੂੰ ਚਾਰ ਕਦਮ ਉੱਠ ਕੇ ਜਦੋਂ ਤੁਰੇ ਤੇ ਤੁਹਾਨੂੰ ਇਹੀ ਨਹੀਂ ਪਤਾ ਲੱਗਣਾ ਵੀ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਕਿੰਨੀਆਂ ਕੁ ਰਹਿਮਤਾਂ ਦਾ ਮੀਂਹ ਵਰਸ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿੰਨੀ ਕੁ ਬਖਸ਼ਿਸ਼ ਹੋ ਗਈ। ਇਹ ਪ੍ਰੈਕਟੀਕਲ ਕਰਕੇ ਵੇਖਿਓ। ਇਹ ਸੁਣਨਾ ਜਾਂ ਸੁਣਾਉਣਾ ਬਹੁਤ ਸੌਖੀ ਗੱਲ ਹੈ, ਬੜੀ ਸੌਖੀ ਗੱਲ ਹੈ, ਪਰ ਜਦੋਂ ਅਸੀਂ Amrit Vele ਉੱਠ ਕੇ 2 ਤੋਂ 4 ਦੇ ਸਮੇਂ ਦੇ ਵਿੱਚ ਕਰਾਂਗੇ ਨਾ, ਨਾ ਇਸ਼ਨਾਨ ਕਰਨਾ, ਨਾ ਕੁਰਲੀ ਕਰਨੀ ਹੈ, ਨਾ ਨਹਾਉਣਾ, ਕੁਝ ਨਹੀਂ ਕਰਨਾ। ਬਸ 15-20 ਮਿੰਟ ਜਿਵੇਂ ਤੁਹਾਨੂੰ ਜਪ ਆਉਂਦਾ, ਜਿਵੇਂ ਤੁਹਾਨੂੰ ਪਾਠ ਆਉਂਦਾ, ਉਵੇਂ ਪੜ੍ਹਿਓ ਤੇ ਬਾਅਦ ਵਿੱਚ ਤੁਸੀਂ ਚੱਪਲਾਂ ਪਾ ਕੇ ਤੁਰਨਾ ਤੇ ਤੁਹਾਡੇ ਮੈਂ ਨਾ ਪੈਰਾਂ ਦੇ ਵਿੱਚ, ਤੁਹਾਡੇ ਚਰਨਾਂ ਦੇ ਵਿੱਚ, ਤੁਹਾਡੇ ਪਿੱਛੇ ਇੰਨੀਆਂ ਕੁ ਸ਼ਕਤੀਆਂ ਆਉਣਗੀਆਂ, ਤੁਸੀਂ ਇਹ ਜਾਣ ਹੀ ਨਹੀਂ ਸਕਦੇ ਵੀ ਕਿੰਨੀ ਕੁ ਮਾਲਕ ਨੇ, ਸੱਚੇ ਪਾਤਸ਼ਾਹ ਨੇ 15-20 ਮਿੰਟਾਂ ਦੇ ਵਿੱਚ ਕਿਰਪਾ ਕਰ ਦਿੱਤੀ। ਸੋ ਸਾਰੀ ਸੰਗਤ ਜੀ ਦਾ ਬਹੁਤ ਧੰਨਵਾਦ।